ਇਟਲੀ ਵਿਖੇ ਉਸ ਸਮੇਂ ਮੰਦਭਾਗੀ ਘਟਨਾ ਵਾਪਰ ਗਈ, ਜਦ ਇੱਥੋਂ ਦੇ ਅਰੇਜ਼ੋ ਦੇ ਸ਼੍ਰੀ ਗੁਰੂ ਰਵਿਦਾਸ ਟੈਂਪਲ ਮੋਂਟੇਵਰਜ਼ੀ ਵਿੱਚ ਭਿਆਨਕ ਅੱਗ ਲੱਗ ਗਈ, ਜਿਸ ਕਾਰਨ ਸਾਰਾ ਗੁਰੂ ਘਰ ਸੜ ਗਿਆ ਅਤੇ ਨਾਲ ਹੀ ਗੁਰੂ ਘਰ ਵਿੱਚ ਸੁਸ਼ੋਭਿਤ ਪਵਿੱਤਰ ਅੰਮ੍ਰਿਤ ਬਾਣੀ ਦੇ ਦੋ ਪਵਿੱਤਰ ਸਰੂਪ ਵੀ ਅਗਨ ਭੇਟ ਹੋ ਗਏ। ਇਸ ਸੰਬੰਧੀ ਗੁਰੂ ਘਰ ਦੇ ਪ੍ਰਬੰਧਕਾਂ ਨੇ ਦੱਸਿਆ ਕਿ ਕਿਸੇ ਸ਼ਰਾਰਤੀ ਅਨਸਰ ਨੇ ਗੁਰੂ ਘਰ ਦੇ ਬਿਲਕੁਲ ਨਾਲ ਲੱਗਦੀ ਇੱਕ ਇਟਾਲੀਅਨ ਫੈਮਿਲੀ ਦੀ ਕਾਰ ਨੂੰ ਅੱਗ ਲਗਾਉਣ ਦੀ ਕੋਸ਼ਿਸ਼ ਕੀਤੀ ਸੀ, ਜਿਸ ਅੱਗ ਨੇ ਵੇਖਦੇ ਹੀ ਵੇਖਦੇ ਭਿਆਨਕ ਰੂਪ ਧਾਰਨ ਕਰ ਲਿਆ ਅਤੇ ਗੁਰੂ ਘਰ ਨੂੰ ਵੀ ਆਪਣੀ ਚਪੇਟ ਵਿੱਚ ਲੈ ਲਿਆ। ਜਿਵੇਂ ਹੀ ਇਸ ਘਟਨਾ ਦਾ ਪਤਾ Azad TV ਦੇ ਚੇਅਰਮੈਨ ਸ਼੍ਰੀ ਰਮੇਸ਼ ਕਲੇਰ ਜੀ ਨੂੰ ਲੱਗਾ ਤਾਂ ਉਹਨਾਂ ਨੇ ਤੁਰੰਤ ਪ੍ਰਬੰਧਕ ਕਮੇਟੀ ਨਾਲ ਸੰਪਰਕ ਕੀਤਾ ਅਤੇ ਸਾਰੇ ਘਟਨਾਕ੍ਰਮ ਦੀ ਜਾਣਕਾਰੀ ਹਾਸਲ ਕੀਤੀ।
ਬੂਟਾ ਰਾਮ ਬੱਦਣ, ਸ਼੍ਰੀ ਗੁਰਦਾਸ ਟੈਂਪਲ, ਮੋਂਤੇਵਰਕੀ, ਅਰੇਸੋ, ਇਟਲੀ ਤੋਂ। ਸੰਗਤ ਜੀ, ਬਹੁਤ ਹੀ ਦੁੱਖਦਾਇਕ ਘਟਨਾ ਆਪ ਜੀ ਨਾਲ ਮੈਂ ਸਾਂਝੀ ਕਰਨ ਜਾ ਰਿਹਾ ਕਿ ਜਿਸ ਤਰ੍ਹਾਂ ਆਪ ਜੀ ਨੇ ਸੋਸ਼ਲ ਮੀਡੀਆ ਦੇ ਰਾਹੀਂ ਦੇਖਿਆ ਵੀ ਹੋਵੇਗਾ, ਸੁਣਿਆ ਵੀ ਹੋਵੇਗਾ ਕਿ ਇਟਲੀ ਦੇ ਅਰੇਸੋ ਜ਼ਿਲ੍ਹੇ ਦੇ ਵਿੱਚ ਮੋਂਤੇਵਰਕੀ ਸ਼ਹਿਰ ਹੈ, ਜਿੱਥੇ ਕਿ ਸ਼੍ਰੀ ਗੁਰਦਾਸ ਟੈਂਪਲ ਮੋਂਤੇਵਰਕੀ ਗੁਰੂ ਘਰ ਸਥਾਪਿਤ ਕੀਤਾ ਗਿਆ 2018 ਦੇ ਵਿੱਚ। ਔਰ ਉੱਥੇ 4 ਤਰੀਕ ਰਾਤ ਨੂੰ ਬਹੁਤ ਹੀ ਭਿਆਨਕ ਅੱਗ ਦੇ ਨਾਲ ਜੋ ਦਰਬਾਰ ਹਾਲ ਸੀ, ਉਹ ਬਿਲਕੁਲ ਸੜ ਕੇ ਸੁਆਹ ਹੋ ਗਿਆ। ਔਰ ਉਸ ਦੇ ਵਿੱਚ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਦੇ ਦੋ ਪਾਵਨ ਸਰੂਪ ਸੀਗੇ, ਉਹ ਵੀ ਅਗਨ ਭੇਟ ਹੋ ਗਏ। ਸੋ ਇਹ ਸਾਰਾ ਕੁਝ ਦੇਖ ਕੇ ਮਨ ਵਲੂੰਧਰਿਆ ਗਿਆ। ਬਹੁਤ ਹੀ ਦੁੱਖ ਲੱਗਦਾ ਹੈ ਜਦੋਂ ਅਸੀਂ ਉੱਥੇ ਜਾ ਕੇ ਦੇਖਦੇ ਹਾਂ ਇਹ ਸਾਰਾ ਕੁਝ ਜੋ ਭਿਆਨਕ ਮੰਜ਼ਰ ਸੀਗਾ। ਸੋ ਸਾਨੂੰ ਬਹੁਤ ਦੁੱਖ ਹੁੰਦਾ ਹੈ ਸਾਰਾ ਕੁਝ ਦੇਖ ਕੇ। ਸੋ ਜੋ ਇਹ ਘਟਨਾ ਵਾਪਰੀ ਹੈ, ਬਾਹਰ ਗੁਰੂ ਘਰ ਦੇ ਜੋ ਗੱਡੀਆਂ ਖੜੀਆਂ ਸੀ, ਪਿਛਲੇ ਪਾਸੇ ਇੱਕ ਜਗ੍ਹਾ ਹੈ, ਉੱਥੇ ਦੇ ਜੋ ਇਟਾਲੀਅਨ ਹੈਗੇ ਪਰਿਵਾਰ ਰਹਿੰਦੇ, ਉਹਨਾਂ ਦੀਆਂ ਗੱਡੀਆਂ ਸੀਗੀਆਂ। ਹੋਰ ਵੀ ਉੱਥੇ ਦੇ ਸੋ ਬੰਦੇ ਰਹਿੰਦੇ ਨਾਲ, ਉਹਨਾਂ ਦੀਆਂ ਗੱਡੀਆਂ ਸੀਗੀਆਂ। ਉਹਨਾਂ ਵਿੱਚੋਂ ਇੱਕ ਗੱਡੀ ਨੂੰ ਕਿਸੇ ਦੇ ਇੱਕ ਕੈਮਰੇ ਦੇ ਵਿੱਚ ਦੇਖਿਆ ਗਿਆ ਕਿ ਉਹਨਾਂ ਦੀ ਗੱਡੀ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਗਈ ਸੀਗੀ, ਉਸ ਨੂੰ ਅੱਗ ਲੱਗੀ। ਅੱਗ ਲੱਗਣ ਤੋਂ ਬਾਅਦ ਜੋ ਸਾਡੇ ਤਾਕੀਆਂ ਸ਼ੀਸ਼ੇ ਸੀਗੇ, ਉਹ ਲਾਗੇ ਲਾਗੇ ਵੀ ਨਹੀਂ ਸੀਗੇ, ਇੰਨੇ ਦੂਰ ਸੀ ਥੋੜ੍ਹੇ, ਪਰ ਅੱਗ ਇੰਨੀ ਜ਼ਿਆਦਾ ਸੀਗੀ ਕਿ ਉਹ ਸ਼ੀਸ਼ੇ ਟੁੱਟ ਗਏ ਔਰ ਉਹਦੇ ਨਾਲ ਅੱਗ ਅੰਦਰ ਫੈਲ ਗਈ। ਸੋ ਦਾਸ ਆਪ ਜੀ ਨਾਲ ਇਹ ਗੱਲਬਾਤ ਇਸ ਕਰਕੇ ਸਾਂਝੀ ਕਰ ਰਿਹਾ ਕਿ ਜੋ ਇਹ ਸਾਨੂੰ ਦੁਖਦਾਇਕ ਘੜੀ ਆਈ ਹੈ ਸਾਡੇ ਉੱਤੇ, ਸਾਡੇ ਸਮਾਜ ਦੇ ਉੱਪਰ ਆਈ ਹੈ। ਉਹ ਇਸ ਵੀਡੀਓ ਦੇ ਰਾਹੀਂ ਆਪ ਜੀ ਨਾਲ ਜੋ ਸਾਂਝੀ ਕੀਤੀ ਹੈ ਗੱਲਬਾਤ, ਸਾਡਾ ਇਹ ਮਕਸਦ ਹੈ ਕਿ ਆਪ ਜੀ ਜ਼ਰੂਰ ਸਾਡੇ ਨਾਲ ਖੜੋ। ਜੋ ਇਹ ਸਾਡੇ ਨਾਲ ਦੁਖਦਾਈ ਘਟਨਾ ਹੋਈ ਹੈ, ਆਪ ਜੀ ਹਰੇਕ ਪਾਸਿਓਂ ਸਾਡੇ ਨਾਲ ਖੜੋ, ਸਾਡੀ ਹੈਲਪ ਕਰੋ। ਔਰ ਜੋ ਵੀ ਇੱਥੇ ਨੁਕਸਾਨ ਹੋਇਆ ਹੈ, ਸਾਰੇ ਰਵਿਦਾਸੀਆ ਸਮਾਜ ਨੂੰ ਬੇਨਤੀ ਹੈ ਕਿ ਸਾਡੇ ਨਾਲ ਤੁਸੀਂ ਮੋਢੇ ਨਾਲ ਮੋਢਾ ਲਾ ਕੇ ਖੜੋ। ਜਿੱਦਾਂ ਦੀ ਵੀ ਕੋਈ ਹੈਲਪ ਹੈ, ਜ਼ਰੂਰ ਸਾਡੀ ਕਰੋ। ਅਸੀਂ ਦੁਬਾਰਾ ਤੋਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜੋ ਉੱਥੇ ਪਾਵਨ ਸਰੂਪ ਅਗਨ ਭੇਟ ਹੋਏ ਹਨ, ਅਸੀਂ ਉਹ ਦਰਬਾਰ ਨੂੰ ਦੁਬਾਰਾ ਸਜਾਈਏ ਰਲ ਮਿਲ ਕੇ ਔਰ ਉੱਥੇ ਮਹਾਰਾਜ ਜੀ ਦੇ ਸਰੂਪ ਦੁਬਾਰਾ ਬਿਰਾਜਮਾਨ ਕੀਤੇ ਜਾਣ। ਸੋ ਜਿਸ ਤਰ੍ਹਾਂ ਸੰਗਤਾਂ ਪਹਿਲਾਂ ਉੱਥੇ ਨਤਮਸਤਕ ਹੁੰਦੀਆਂ ਸੀ, ਸੋ ਜਲਦੀ ਤੋਂ ਜਲਦੀ ਉਹ ਉੱਥੇ ਦੁਬਾਰਾ ਆ ਕੇ ਨਤਮਸਤਕ ਹੋਣ। ਇਹੀ ਸਾਡੀ ਅਪੀਲ ਹੈ, ਬੇਨਤੀ ਹੈ ਕਿ ਆਪ ਜੀ ਸਾਡਾ ਜ਼ਰੂਰ ਸਾਥ ਦਿਓ, ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੋ। ਸੋ ਆਪ ਸਭ ਨੂੰ ਜੈ ਗੁਰਦੇਵ, ਜੈ ਭੀਮ ਜੀ। ਜਿਸ ਤਰ੍ਹਾਂ ਆਪ ਜੀ ਤੱਕ ਇਹ ਬੇਨਤੀ ਅਸੀਂ ਆਪਣੀ ਸਾਂਝੀ ਕੀਤੀ ਹੈ, ਜੋ ਸਾਡੇ ਨਾਲ ਹਾਦਸਾ ਵਾਪਰਿਆ ਸੀ, ਆਪ ਜੀ ਨਾਲ ਸਾਂਝਾ ਕੀਤਾ। ਬਹੁਤ ਬਹੁਤ ਧੰਨਵਾਦ ਕਰਦੇ ਹਾਂ Azad TV ਦੇ ਚੇਅਰਮੈਨ ਸ਼੍ਰੀ ਰਮੇਸ਼ ਕਲੇਰ ਜੀ। ਉਹਨਾਂ ਨੇ ਵਾਰ-ਵਾਰ ਸਾਨੂੰ ਫੋਨ ਵੀ ਕੀਤਾ ਔਰ ਸਾਡੇ ਨਾਲ ਦੁੱਖ ਵੀ ਸਾਂਝਾ ਕੀਤਾ ਔਰ ਉਹਨਾਂ ਦੀ ਪੂਰੀ ਟੀਮ ਦਾ ਧੰਨਵਾਦ ਹੈ। ਔਰ ਉਹਨਾਂ ਦੇ ਜ਼ਰੀਏ ਆਪ ਜੀ ਤੱਕ ਇਹ ਮੈਸੇਜ ਪਹੁੰਚਾਉਣਾ ਚਾਹੁੰਦੇ ਹਾਂ ਕਿ ਸਾਡੀ ਬੇਨਤੀ ਹੈ, ਸਾਡੀ ਅਪੀਲ ਹੈ, ਆਪ ਜੀ ਤੱਕ ਪਹੁੰਚਦੀ ਕਰਨੀ ਆ ਕਿ ਸਾਡੀ ਹੈਲਪ ਕੀਤੀ ਜਾਵੇ ਔਰ ਜੋ ਵੀ ਅਸੀਂ ਗੁਰੂ ਘਰ ਨੂੰ ਜੋ ਸਾਡਾ ਡਿਸਟਰਾਏ ਹੋਇਆ, ਜੋ ਉਹਦਾ ਹਾਦਸੇ ਵਿੱਚ ਖਤਮ ਹੋ ਗਿਆ ਤਕਰੀਬਨ ਸਾਰਾ ਕੁਝ, ਅਸੀਂ ਇਹਨੂੰ ਨਵੇਂ ਸਿਰਿਓਂ ਖੜਾ ਕਰ ਸਕੀਏ, ਉਸ ਦੇ ਲਈ ਸਾਨੂੰ ਕਾਫੀ ਮਾਇਆ ਦੀ ਜ਼ਰੂਰਤ ਹੈ। ਸੋ ਦਾਸ ਵੱਲੋਂ ਇਹ ਬੇਨਤੀ ਹੈ ਕਿ ਸਾਨੂੰ ਆਪ ਜੀ ਜ਼ਰੂਰ ਵੱਧ ਚੜ੍ਹ ਕੇ ਆਪਣੀਆਂ ਸੇਵਾਵਾਂ ਸਾਡੇ ਨਾਲ ਜੋੜੋ, ਮਾਇਆ ਪੱਖੋਂ ਸਾਡੀ ਹੈਲਪ ਕਰੋ। ਬਹੁਤ ਬਹੁਤ ਧੰਨਵਾਦ ਜੀ। ਜੈ ਗੁਰਦੇਵ ਜੀ, ਜੈ ਭੀਮ ਜੀ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 07940795686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।